ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ, ਗੌਰ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਘਰ ਘਰ ਆਟਾ ਕਣਕ ਵਾਲੀ ਸਕੀਮ ਚਲਾਈ ਗਈ ਸੀ, ਕੁਝ ਚੌਧਰ ਦੇ ਭੁੱਖੇ ਸਾਡੇ ਪ੍ਰਧਾਨਾਂ ਨੇ ਤੇ ਚੋਰ ਡਿਪੂ ਹੋਲਡਰਾਂ ਨੇ ਆਪਦੇ ਲਾਲਚ ਲਈ ਸਕੀਮ ਨੂੰ ਬੰਦ ਕਰਕੇ ਸਾਹ ਲਿਆ। ਇਹ ਸਕੀਮ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਸੀ। ਆਪਾਂ ਮੁੱਖ ਮੰਤਰੀ ਦੀ ਸਕੀ- ਵਾਲੀ ਸਕੀਮ ਨੂੰ ਦੁਬਾਰਾ ਤੁਹਾਡੇ ਸਹਿਯੋਗ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਦੇ ਕਣਕ ਵਾਲੇ ਕਾਰਡ ਬਣੇ ਹੋਏ ਨੇ, ਕੋਈ ਦਿਹਾੜੀਦਾਰ, ਕੋਈ ਬਜ਼ੁਰਗ, ਕੋਈ ਢੁੱਲ ਢਿੱਲ ਮੱਠ, ਕੋਈ ਖੁਸ਼ੀ ਗਮੀ, ਕੋਈ ਦਵਾਈ ਲੈਣ ਲਈ ਸ਼ਹਿਰ ਗਿਆ ਹੁੰਦਾ ਹੈ, ਜਦੋਂ ਉਹ ਕਣਕ ਲੈਣ ਲਈ ਡਿਪੂ ਉੱਪਰ ਜਾਂਦਾ ਹੈ ਤਾਂ ਡਿਪੂ ਹੋਲਡਰ ਨੂੰ ਵੀ ਆਪਦੇ ਕੰਮਾਂ ਕਾਰਾਂ ਦੇ ਵਿੱਚ ਕਿਤੇ ਜਾਣਾ ਆਉਣਾ ਪੈਂਦਾ ਹੈ ਜੀ। ਨਿਰਾਸ਼ ਹੋ ਕੇ ਬੰਦਾ ਘਰ ਮੁੜ ਜਾਂਦਾ ਹੈ ਜੀ। ਸਾਨੂੰ ਸਰਕਾਰ ਨੇ ਹਰ ਇੱਕ ਪਿੰਡ ਦੇ ਵਿੱਚ ਇੱਕ ਡਿਪੂ ਉੱਪਰ ਮਸ਼ੀਨ ਦਿੱਤੀ ਗਈ ਹੈ। ਹੁਣ ਕੋਈ ਦਿੱਕਤ ਨਹੀਂ, ਮਸ਼ੀਨਾਂ ਹੁਣ ਆਮ ਨੇ ਜੀ। ਤਾਂ ਸਰਕਾਰ ਨੇ ਜੋ ਸਾਡਾ ਕਮਿਸ਼ਨ ਸੀਗਾ, ਉਹ ਵੀ ਪੰਜਾਹ ਰੁਪਏ ਪ੍ਰਤੀ ਕੁਇੰਟਲ ਵਧਾ ਕੇ ਨੱਬੇ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਜੋ ਕਮਿਸ਼ਨ ਆ, ਇਹ ਦੋ ਢਾਈ ਸੌ ਪ੍ਰਤੀ ਕੁਇੰਟਲ ਕੀਤਾ ਜਾਵੇ। ਹੁਣ ਅਸੀਂ ਤੁਹਾਡੀਆਂ ਆਨਲਾਈਨ ਕਣਕ ਦੀਆਂ ਪਰਚੀਆਂ ਕੱਟਿਆ ਕਰਾਂਗੇ। ਤੁਹਾਨੂੰ ਹੁਣ ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ। ਤੁਸੀਂ ਬਸ ਆਪਣਾ ਮੋਬਾਈਲ ਨੰਬਰ ਜੋ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਹੈ, ਉਹ ਡੀਪੂ ਤੇ ਆ ਕੇ ਲਿਖਾਉਣ ਦੀ ਕਿਰਪਾਲਤਾ ਕਰਨੀ। ਆਪਾਂ ਕੱਲ੍ਹ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਆਪਾਂ ਆਪਣੇ ਡੀਪੂ ਦੇ ਆਪਣੇ ਦਫ਼ਤਰ ਦੇ ਵਿੱਚ ਤੁਹਾਡੇ ਨੰਬਰ ਲਾਵਾਂਗੇ ਜੀ। ਘਰ ਵਿੱਚ ਆਪਣੇ ਕੋਈ ਪੜ੍ਹਿਆ ਲਿਖਿਆ ਬੱਚਾ ਹੋਵੇਗਾ, ਤੁਸੀਂ ਉਹਦਾ ਮੋਬਾਇਲ ਨੰਬਰ ਮੈਨੂੰ ਲਿਖਾ ਦੇਣਾ। ਮੈਂ ਸਿਰਫ ਤੁਹਾਡੇ ਮੋਬਾਇਲ ਨੰਬਰ ਤੇ ਇੱਕ ਮੈਸੇਜ ਭੇਜੂੰਗਾ। ਤੁਸੀਂ ਮੈਨੂੰ ਉਹ ਓ ਟੀ ਪੀ ਸਿਰਫ ਤੀਹ ਸਕਿੰਟਾਂ ਦੇ ਵਿੱਚ ਲਿਖਾਉਣਾ ਹੈ, ਤਾਂ ਤੁਹਾਡੀ ਪਰਚੀ ਬਿਨਾਂ ਅੰਗੂਠੇ ਤੋਂ ਕੱਟੀ ਜਾਇਆ ਕਰੇਗੀ। ਤੁਹਾਨੂੰ ਕੋਈ ਅੰਗੂਠਾ ਲਾਉਣ ਦੀ ਲੋੜ ਨਹੀਂ। ਜੇਕਰ ਕਿਸੇ ਵਿਅਕਤੀ ਨੂੰ ਕੋਈ ਸ਼ੱਕ ਹੋਵੇ, ਉਹ ਧਨੌਲੇ ਜਾ ਕੇ ਦਫ਼ਤਰ ਦੇ ਵਿੱਚ ਪਤਾ ਕਰ ਸਕਦਾ ਹੈ ਵੀ ਅਸੀਂ ਕਿੰਨੇ ਮੈਂਬਰ ਹਾਂ, ਸਾਨੂੰ ਕਿੰਨੀ ਕਣਕ ਮਿਲਦੀ ਆ, ਉਹ ਆਪਦੀ ਤਸੱਲੀ ਕਰ ਸਕਦਾ।
ਜਿਸ ਨਾਲ ਤੁਹਾਡਾ ਸਮਾਂ, ਤੁਹਾਡੀ ਦਿਹਾੜੀ ਵੀ ਖਰਾਬ ਨਹੀਂ ਹੋਏਗੀ। ਤੁਸੀਂ ਆਰਾਮ ਨਾਲ ਸਵੇਰ ਸ਼ਾਮ ਕਦੋਂ ਮਰਜ਼ੀ ਆਪਣੇ ਡਿਪੂ ਤੋਂ ਆ ਕੇ ਕਣਕ ਲੈ ਕੇ ਜਾ ਸਕਦੇ ਹੋ। ਜੇਕਰ ਜੇਕਰ ਕੰਮ ਆਪਣੇ ਹਿਸਾਬ ਨਾਲ ਜੇਕਰ ਕੰਮ ਆਪਣੇ ਹਿਸਾਬ ਦੇ ਵਿੱਚ ਆ ਗਿਆ ਤਾਂ ਅਸੀਂ ਤੁਹਾਡੀ ਕਣਕ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਜਿਹੜੇ ਲੋਕ ਵਿਹਲੇ ਹਨ, ਉਹ ਪਰਚੀ ਆਪਦੀ ਆਪਣੇ ਡਿਪੂ 'ਤੇ ਆ ਕੇ ਵੀ ਕਟਾ ਸਕਦੇ ਹਨ, ਸਾਨੂੰ ਇਹਦੇ ਨਾਲ ਕੋਈ ਇਤਰਾਜ਼ ਨਹੀਂ। ਤੇ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਵੀ ਜਿਨ੍ਹਾਂ ਦੇ ਡਿਪੂ ਵਾਲੇ ਕਣਕ ਵਾਲੇ ਕਾਰਡ ਬਣੇ ਹੋਏ ਹਨ, ਉਹ ਡਿਪੂ 'ਤੇ ਆ ਕੇ ਕੱਲ੍ਹ ਤੋਂ ਆਪਦਾ ਜੋ ਮੋਬਾਇਲ ਨੰਬਰ ਹੈ ਉਹ ਸਾਨੂੰ ਲਿਖਾਉਣ ਦੀ ਕਿਰਪਾਲਤਾ ਕਰਿਓ। ਕਿਸੇ ਵੀ ਪਿੰਡ ਦਾ ਬੰਦਾ ਕਿਹੜੇ ਮਰਜ਼ੀ ਸ਼ਹਿਰ ਦੇ ਵਿੱਚੋਂ ਆਪਦੀ ਆਨਲਾਈਨ ਕਣਕ ਦੀ ਪਰਚੀ ਕਟਾ ਸਕਦਾ ਹੈ। ਇਹ ਨਹੀਂ ਹੈਗਾ ਗਾ ਵੀ ਆਪਾਂ ਆਪਾਂ ਇਕੱਲੇ ਕੁੱਬਿਆਂ ਦੇ ਵਿੱਚ ਬੈਠੇ ਆਂਗੇ ਤਾਂ ਆਪਾਂ ਕੁੱਬਿਆਂ ਦੀ ਪਰਚੀ ਕਟਾ ਸਕਦੇ ਹਾਂ। ਜੇ ਕੋਈ ਬੰਦਾ ਲੁਧਿਆਣੇ, ਕਿਤੇ ਕਿਸੇ ਮਰਜ਼ੀ ਪੰਜਾਬ ਦੇ ਸ਼ਹਿਰ 'ਚ ਰਹਿੰਦਾ ਹੈਗਾ, ਉਹ ਉੱਥੋਂ ਪਰਚੀ ਕਟਾ ਸਕਦਾ ਆਪਦੀ। ਸਰਕਾਰ ਨੇ ਆਪਾਂ ਨੂੰ ਸਹੂਲਤ ਦਿੱਤੀ ਆ, ਆਪਾਂ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।